ਕਸ਼ੱਤਰੀ ਵੀ ਕਿਹਾ ਜਾਂਦਾ ਹੈ, ਉਹਨਾਂ ਵਾਸਤੇ ਦੁਸ਼ਹਿਰਾ ਵੀ ਰਾਵਣ ਬਣਾਇਓ, ਕਿਉਂਕਿ ਉਹ ਲੜਨ ਵਾਲੇ ਸੀਗੇ। ਤੇ ਇੱਥੇ ਵੀ ਰਾਵਣ ਨੂੰ ਮਾਰਨ ਦੀ ਗੱਲ ਹੈ ਦੁਸ਼ਹਿਰੇ ਦੇ ਵਿੱਚ। ਪਰ ਹੁਣ ਤੇ ਮਜ਼ਾਕ ਜਿਹਾ ਬਣ ਗਿਆ ਨਾ। ਇਹ ਤਿਉਹਾਰ ਵੈਸੇ ਖੱਤਰੀਆਂ ਨੂੰ ਦਿੱਤਾ ਸੀ, ਹੁਣ ਤੇ ਅਜੀਬ ਜਿਹਾ ਸਿਸਟਮ ਬਣਿਆ ਹੋਇਆ। ਉਹ ਵਿਚਾਰਾ ਰਾਵਣ ਪਤਾ ਨਹੀਂ ਕਦੋਂ ਦਾ ਮਰ ਗਿਆ, ਉਹਨੂੰ ਅਜੇ ਵੀ ਉਹ 'ਚ ਬੰਬ ਪਟਾਕੇ ਪਾ ਕੇ ਉਹਨੂੰ ਸਾੜੀ ਜਾਂਦੇ ਨੇ। ਅਜੀਬ ਜਿਹਾ ਸਿਸਟਮ ਨਾ ਵੀ ਕਿੰਨੀਆਂ ਸਦੀਆਂ ਪਹਿਲਾਂ ਉਹ ਮਰ ਗਿਆ, ਵੀ ਬਖਸ਼ ਦਿਓ ਉਹਨੂੰ, ਹੁਣ ਉਹਦਾ ਵਿਚਾਰੇ ਦਾ ਜਲੂਸ ਕੱਢਿਆ ਹੋਇਆ ਐਵੇਂ। ਪਰ ਫਿਰ ਵੀ ਚੱਲੀ ਜਾਂਦਾ। ਵੈਸੇ ਤੁਹਾਨੂੰ ਲੱਗਦਾ ਨਹੀਂ ਇਹ ਮੂਰਖਾਂ ਦੇ ਤਿਉਹਾਰ ਹੈਗੇ ਨੇ? ਜਿਹੜਾ ਵੀ ਇਹਨੂੰ ਮਨਾਵੇ ਉਹ ਸਿਆਣਾ ਤੇ ਹੋ ਹੀ ਨਹੀਂ ਸਕਦਾ ਕਦੀ ਵੀ, ਉਹ ਤੇ ਮੂਰਖ ਹੈ। ਭਾਵੇਂ ਦੀਵਾਲੀ ਵਰਗਾ ਤਿਉਹਾਰ ਮਨਾਉਣ ਵਾਲੇ ਲੋਕ, ਉਹ ਵੀ ਤਾਂ ਮੂਰਖ ਹੀ ਨੇ। ਸਾਰੀ ਜ਼ਿੰਦਗੀ ਬੰਦਾ ਪੈਸੇ ਸਾਂਭਦਾ, ਕਿਸੇ ਦਾ 100 ਦਾ ਨੋਟ ਵੀ ਗਵਾਚ ਜਾਵੇ, ਉਹ ਵੀ ਸਾਂਭ ਸਾਂਭ ਕੇ ਰੱਖਦਾ। ਇਹ ਦੀਵਾਲੀ ਵਾਲੇ ਦਿਨ 5000 ਦੇ ਪਟਾਕਿਆਂ ਨੂੰ ਆਪੇ ਅੱਗ ਲਾ ਦਿੰਦਾ। 5000 ਰੁਪਏ ਸਾਹਮਣੇ ਫੂਕ ਛੱਡਿਆ, ਕੀ ਨਿਕਲਿਆ ਉਹਦੇ ਵਿੱਚੋਂ? ਹਵਾ ਹੀ ਗੰਦੀ ਕੀਤੀ ਹੈ, ਏਅਰ ਪੋਲੂਸ਼ਨ ਫੈਲਾਈ ਹੈ, ਰੱਬ ਦੀ ਕੁਦਰਤ ਨੂੰ ਖਰਾਬ ਕੀਤਾ, ਨਿਕਲਿਆ ਤੇ ਉਹ 'ਚੋਂ ਵੀ ਕੁਝ ਨਹੀਂ। ਆ ਜਿੰਨੇ ਰਾਵਣ ਸਾੜ ਸਾੜ ਕੇ ਵੀ ਹਵਾ ਹੀ ਗੰਦੀ ਕੀਤੀ ਜਾ ਰਹੀ ਹੈ। ਉਹ ਤੇ ਮਰ ਗਿਆ ਜਿਹੜਾ ਉਹਨੇ ਮਰਨਾ ਸੀਗਾ, ਉਹ ਰਾਵਣ ਤੇ ਮਰ ਗਿਆ, ਉਹਨੂੰ ਅੱਜ ਵੀ ਸਾੜੀ ਜਾਂਦੇ ਨੇ। ਤੇ ਜਿਹੜੇ ਰਾਵਣ ਅੱਜ ਜੀਂਦੇ ਨੇ, ਇਹਨਾਂ ਦਾ ਕੀ ਬਣੂਗਾ ਹੁਣ? ਇਹਨਾਂ ਨੂੰ ਕੌਣ ਪੁੱਛੂਗਾ? ਵੱਡੀਆਂ ਵੱਡੀਆਂ ਕੁਰਸੀਆਂ ਤੇ ਬੈਠੇ ਨੇਤੇ ਬਣ ਕੇ, ਇਹ Aaj De Ravan ਜਿਹੜੇ ਕਹਿੰਦੇ ਨੇ ਵੀ ਇਸ ਦੇਸ਼ 'ਚ ਰਹਿਣਾ ਤਾਂ ਸਾਡੇ ਵਰਗੇ ਬਣ ਕੇ ਰਹੋ, ਇਹਨਾਂ ਦਾ ਕੀ, ਇਹ ਰਾਵਣਾਂ ਦਾ ਕੀ ਹੋਏਗਾ? ਆਪਣੇ ਆਪ ਨੂੰ ਇਹ ਰਾਮ ਸਮਝਦੇ ਨੇ, ਪਰ ਹੈਗੇ ਇਹ ਵੀ ਰਾਵਣ ਹੀ ਨੇ। ਹੈ ਆਪਣੇ ਆਪ ਨੂੰ ਇਹ ਰਾਮ ਸਮਝਦੇ ਨੇ ਤੇ ਉਸ ਰਾਵਣ ਨੂੰ ਮਾਰਦੇ ਨੇ ਪੁਤਲਾ ਬਣਾ ਕੇ, ਪਰ ਇਹ ਵੀ ਤਾਂ ਰਾਵਣ ਹੀ ਨੇ। ਤੁਸੀਂ ਰਾਮ ਕਿੱਥੋਂ ਬਣ ਗਏ? ਵੈਸੇ ਰਾਵਣ, ਮੈਂ ਕਹਿੰਦਾ ਉਹ ਵਾਲਾ ਰਾਵਣ ਤਾਂ ਫਿਰ ਚੰਗਾ ਸੀਗਾ, ਸੀਤਾ ਜੀ ਨੂੰ ਚੁੱਕ ਕੇ ਲੈ ਗਿਆ ਪਰ ਉਹਨੇ ਬਦਸਲੂਕੀ ਨਹੀਂ ਕੀਤੀ। ਇਤਿਹਾਸ ਪੜ੍ਹ ਕੇ ਵੇਖ ਲਓ, ਭਾਵੇਂ ਰਾਮਾਨੰਦ ਸਾਗਰ ਦੀ ਰਮਾਇਣ ਵੇਖ ਲਿਓ, ਉਹਨੇ ਬਦਸਲੂਕੀ ਨਹੀਂ ਸੀ ਕੀਤੀ ਸੀਤਾ ਜੀ ਦੇ ਨਾਲ, ਬੜੇ ਚੰਗੇ ਢੰਗ ਦੇ ਨਾਲ ਬਗੀਚੇ ਦੇ ਵਿੱਚ ਰੱਖਿਆ ਸੀ, ਇੱਜ਼ਤ ਦੇ ਉੱਤੇ ਹਮਲਾ ਤੱਕ ਨਹੀਂ ਸੀ ਕੀਤਾ। ਤੇ Aaj De Ravan ਕੀ ਵਾਪਰਿਆ? ਭਾਵੇਂ 84 ਦੀ ਗੱਲ ਕਰ ਲਓ ਤੇ ਭਾਵੇਂ ਹਰਿਆਣੇ ਦੀ ਗੱਲ ਕਰ ਲਓ, ਕੀ ਵਾਪਰਿਆ? ਇਹ ਰਾਵਣ ਤੇ ਬਦਸਲੂਕੀਆਂ ਦੇ, ਬਦਸਲੂਕੀ ਕੀ ਹੈ, ਤੇ ਉਹ ਬੜੀ ਅੱਗੇ ਲੰਘ ਗਏ ਨੇ, ਜਿਹੜੀ ਚੀਜ਼ ਮੈਂ ਇੱਥੇ ਬਹਿ ਕੇ ਬੋਲ ਵੀ ਨਹੀਂ ਸਕਦਾ। ਇਹ ਵੈਸੇ ਆਪਣੇ ਆਪ ਨੂੰ ਰਾਮ ਬਣਦੇ ਨੇ, ਪਰ ਬਦਸਲੂਕੀਆਂ ਇਦਾਂ ਦੀਆਂ ਕਰਦੇ ਨੇ। ਕਿੱਡੀ ਅਜੀਬ ਗੱਲ ਹੈ। ਖੈਰ, ਖੱਤਰੀਆਂ ਨੂੰ।